ਇਹ ਗਰਮੀ ਦੀ ਵੀ ਅੱਤ ਹੋ ਗਈ ਆ। ਮੇਰੀ ਗੱਲ ਸੁਣੋ, ਹੋ ਆਈ ਮੈਂ ਨਿਆਣਿਆਂ ਦੇ ਸਕੂਲ ਪੇਰੈਂਟਸ ਮੀਟਿੰਗ ਤੋਂ, ਤੇ ਮੀਟਿੰਗ ਦੇ ਵਿੱਚ ਇਹਨਾਂ ਨੇ ਨਾ ਸਕੂਲ ਵਾਲਿਆਂ ਨੇ ਸਾਈਕੈਟ੍ਰਿਸਟ ਸੱਦੇ ਬਾਹਰੋਂ ਕੇ। ਆਹੋ, ਉਹ ਰਾਣੀ ਕਾ ਬਾਗ ਦਿਮਾਗ ਦਾ ਹਸਪਤਾਲ ਨਹੀਂ ਆ, ਉੱਥੋਂ ਸਾਈਕੈਟ੍ਰਿਸਟ ਸੱਦੇ ਤੇ ਸਾਰੇ ਮਾਪਿਓ ਦੀ ਮੀਟਿੰਗ ਹੋਈ। ਮੇਰੀ ਗੱਲ ਸੁਣੋ, ਮੇਨ ਗੱਲ ਜਿਹੜੀ ਮੈਂ ਸਮਝਾਉਣ ਲੱਗੀ ਆ, ਨਿਆਣਿਆਂ ਨੂੰ ਅੱਜ ਤੋਂ ਬਾਅਦ ਨਾ ਡਾਂਟ ਨਹੀਂ ਮਾਰਨੀ। ਉਹ ਆਂਦੇ ਆ ਨਿਆਣਿਆਂ ਨੂੰ ਨਾ ਬਾਰ-ਬਾਰ ਝਿੜਕਣ ਨਾਲ, ਬਾਰ-ਬਾਰ ਕੁੱਟਣ ਮਾਰਨ ਨਾਲ, ਡਾਂਟਣ ਨਾਲ ਉਹਨਾਂ ਦੇ ਦਿਮਾਗ ਤੇ ਅਸਰ ਪੈਂਦਾ ਵਾ। ਆਹੋ, ਉਹ ਪੜ੍ਹਨੋਂ ਲਿਖਣੋਂ ਰਹਿ ਜਾਣਗੇ ਵੇ। ਆਹੋ, ਉਹਨਾਂ ਨੂੰ ਅੱਜ ਤੋਂ ਬਾਅਦ ਤੂੰ ਡਾਂਟ ਨਹੀਂ ਮਾਰਨੀ। ਤੂੰ ਜਿਹੜਾ ਜੁੱਤੀ ਲੈ ਕੇ ਸ਼ਾਮਾਂ ਨੂੰ ਖੜਾ ਹੋ ਜਾਣਾ ਵਾ ਵਿਹੜੇ ਦੇ ਵਿੱਚ, ਨਿਆਣਿਆਂ ਨੂੰ ਕੁਛ ਨਹੀਂ ਕਹਿਣਾ।
Oh my.
ਵੇ ਕੀ ਟੁੱਟ ਗਿਆ ਵਾ ਉਤਰਿਆ ਹੈ? ਤੂੰ ਰੋਜ਼ ਜੁੱਤੀ ਫੜਾ ਮੇਰੇ ਕੰਜਰੋ, ਤੇ ਸਾਰਾ ਦਿਨ ਤੋੜਦੇ ਰਹਿੰਦੇ ਕੋਹ ਨਾ ਕੋ। ਹੈ, ਕੀ ਟੁੱਟਾ? ਕੱਪ ਤੋੜਿਆ ਨੇ। ਇਹ ਲਿਆ ਕੱਪ ਨਾਲ ਹੀ ਇਹਦੇ ਸਿਰ ਦੇ ਵਿੱਚ ਮੋਰੀ ਕਰ।
Shindo, ਬੱਚਿਆਂ ਨੂੰ ਡਾਂਟ ਨਹੀਂ ਮਾਰਨੀ।
ਆਹੋ, ਚਲੋ ਰਸੋਈ ਚੋਂ ਬਾਹਰ, ਕੱਚ ਨਾ ਮਰਾ ਲਿਓ ਪਿਆਰੇ ਬੱਚਿਓ ਮੇਰਿਓ। ਤੋੜੋ, ਇੱਕ ਹੋਰ ਕੱਪ ਤੋੜ ਦੋ, ਕੱਪ ਦੇ ਉੱਤੇ ਕੱਪ ਮਾਰੋ, ਲਿਆ ਦੂਗਾ ਤੁਹਾਡਾ ਪਿਓ। ਮੇਰੇ ਪਿਆਰੇ ਬੱਚੋ।